ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਕੈਨੇਡਾ ਦਾ ਨਾਂ ਲੈਂਦਿਆਂ ਹੀ ਨਾ ਹਰ ਇੱਕ ਦੇ ਦਿਮਾਗ 'ਚ ਉਹ ਆ ਜਾਂਦਾ ਵੀ ਬੜਾ ਖੂਬਸੂਰਤ ਮੁਲਕ ਹੈਗਾ ਹੈ, ਲੋਕ ਬੜੇ ਖੁਸ਼ਹਾਲ ਹੈਗੇ ਵੇ, ਉਹਨਾਂ ਕੋਲ ਜਗ੍ਹਾ ਬੜੀ ਹੈਗੀ ਹੈ, ਘਰ ਬੜੇ ਵੱਡੇ ਵੇ। ਇਹ ਵੀ ਹੈ ਪੰਜਾਬੀਆਂ ਦੇ ਵੀ ਘਰ, ਗੋਰਿਆਂ ਦੇ ਹੈ ਵੇ, ਪੰਜਾਬੀਆਂ ਦੇ ਘਰ ਬੜੇ ਵੱਡੇ ਵੇ। ਹੁਣ ਤੁਸੀਂ ਇਹ ਦੇਖ ਲਓ ਡੈਨਮਾਰਕ। ਡੈਨਮਾਰਕ ਬਹੁਤ ਛੋਟਾ ਮੁਲਕ ਹੈ, ਛੋਟੀ ਜਿਹੀ ਜਗ੍ਹਾ ਹੈਗੀ ਇਹਨਾਂ ਕੋਲ। ਇੱਥੇ ਕਾਰਾਂ ਵੀ ਬਹੁਤ ਘੱਟ ਏ। ਇਹ ਕਹਿੰਦੇ ਸਾਈਕਲ ਚਲਾਓ ਤੁਸੀਂ, ਤੁਹਾਡੀ ਸਿਹਤ ਵੀ ਚੰਗੀ ਰਹੇਗੀ ਅਤੇ ਪੋਲਿਊਸ਼ਨ ਵੀ ਨਹੀਂ ਫੈਲੇਗਾ ਅਤੇ ਬਹੁਤੀ ਟਰੈਫਿਕ ਕਰਕੇ ਜਗ੍ਹਾ ਵੀ ਨਹੀਂ ਰੁਕੇਗੀ। ਹੁਣ ਇਹ ਆ ਗਿਆ ਫਿਨਲੈਂਡ। ਫਿਨਲੈਂਡ ਕੋਲ ਜਗ੍ਹਾ ਬਹੁਤ ਜ਼ਿਆਦਾ ਹੈਗੀ ਹੈ, ਲੇਕਿਨ ਇਹ ਵੀ ਚਾਹੁੰਦੇ ਵੀ ਪੋਲਿਊਸ਼ਨ ਜਿੰਨਾ ਘੱਟ ਹੋਵੇ ਉਹਨਾਂ ਦਾ ਫਾਇਦਾ ਹੈਗਾ। ਇਹਨਾਂ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਹੈਗੀ। ਇਹ ਅਤੇ ਸਵੀਡਨ ਕਾਫੀ ਇਹਨਾਂ ਕੋਲ ਜਗ੍ਹਾ ਹੈਗੀ ਹੈ, ਆਬਾਦੀ ਇਹਨਾਂ ਦੀ ਬਹੁਤ ਘੱਟ ਹੈਗੀ ਹੈ, ਆਟੇ 'ਚ ਲੂਣ ਦੇ ਬਰਾਬਰੀ ਆਬਾਦੀ ਹੈਗੀ ਹੈ। ਇਹ ਕੁਦਰਤ ਵੱਲੋਂ ਵੇਖ ਲਓ ਕੀ ਕੀ ਕਿਸੇ ਨੂੰ ਬਖਸ਼ਿਆ ਅਤੇ ਉਹਨੇ ਕਿਵੇਂ ਰਹਿਣਾ ਹੈਗਾ। ਇਹ ਫਿਰ ਡੈਨਮਾਰਕ ਆ ਗਿਆ। ਹੁਣ ਡੈਨਮਾਰਕ ਦੇ ਜਿਹੜੇ ਲੋਕ ਹੈ ਨਾ, ਇਹ ਤੁਸੀਂ ਵੇਖਿਆ ਹੋਏਗਾ, ਇਹ ਸਾਈਕਲਾਂ 'ਤੇ ਜਾਂਦੇ ਵੇ। ਜਿੱਧਰ ਵੇਖ ਲਓ, ਮੈਂ ਕਹਿੰਦਾ ਸਾਈਕਲ ਹੀ ਸਾਈਕਲ ਹੈ। ਜਿਹੜਾ ਬੰਦਾ ਕਿਤੇ ਟੂਰਿਸਟ ਜਾਂਦਾ, ਉਹ ਸਾਈਕਲ ਵੇਖ ਕੇ ਘਬਰਾ ਜਾਂਦਾ, ਪਤਾ ਨਹੀਂ ਕਦੋਂ ਸਾਈਕਲ ਆ ਜਾਣਾ, ਕਿਤੇ ਸਾਈਕਲ ਵੱਖੀ ਨਾ ਮਾਰ ਦੇ ਕੋਈ। ਵੈਸੇ ਤਾਂ ਲਾਈਨਾਂ ਬਣੀਆਂ ਹੋਈਆਂ, ਗ੍ਰੀਨ ਰੈੱਡ ਲਾਈਟ, ਲੇਕਿਨ ਬੰਦੇ ਨਵੇਂ ਨੂੰ ਖਿਆਲ ਨਹੀਂ ਹੁੰਦਾ, ਉਹ ਸਿਰਫ ਕਾਰ ਹੀ ਵੇਖਦਾ, ਸਾਈਕਲ ਵੇਖਦਾ ਨਹੀਂ ਹੈਗਾ। ਹੋਲੈਂਡ 'ਚ ਵੀ ਉਹੋ ਚੱਕਰ ਹੈਗਾ, ਉੱਥੇ ਵੀ ਸਾਈਕਲ ਬਹੁਤ ਜ਼ਿਆਦਾ ਹੈਗੇ ਵੇ। ਬੈਲਜੀਅਮ 'ਚ ਵੀ ਸਾਈਕਲ ਬਹੁਤ ਜ਼ਿਆਦਾ ਹੈਗੇ ਵੇ। ਬਾਕੀ ਕੁਦਰਤ ਦੀ ਮਾਰ ਵੇਖ ਲਓ, ਜਿਵੇਂ ਯੂਕੇ 'ਚ ਬੜਾ ਮੀਂਹ ਪੈਂਦਾ, ਇਸ ਤਰ੍ਹਾਂ ਡੈਨਮਾਰਕ 'ਚ ਮੀਂਹ ਬੜਾ ਪੈਂਦਾ, ਹੋਲੈਂਡ 'ਚ ਬੜਾ ਮੀਂਹ ਪੈਂਦਾ, ਜਿਹਨੂੰ ਆਪਾਂ ਨੀਦਰਲੈਂਡ ਵੀ ਕਹਿੰਦੇ ਹਾਂ, ਅਤੇ ਬੈਲਜੀਅਮ ਮੀਂਹ ਵੀ ਬੜਾ ਪੈਂਦਾ ਹੈਗਾ। ਇਸ ਕਰਕੇ ਜੋ ਕੁਦਰਤ ਨੇ ਤੁਹਾਨੂੰ ਦਿੱਤਾ ਨਾ, ਉਹ ਤੁਹਾਨੂੰ ਬਰਦਾਸ਼ਤ ਕਰਨਾ ਹੀ ਪੈਣਾ ਹੈਗਾ। ਜਿਹੜੇ ਵੱਡੇ ਘਰ ਹੀ ਚੰਗੇ ਨਹੀਂ ਹੁੰਦੇ ਜੇ ਤੁਹਾਡਾ ਮਨ ਨਹੀਂ ਖੁਸ਼ ਤੇ। ਕਿੰਨੇ ਤੁਹਾਨੂੰ ਪਤਾ ਪੰਗੇ ਪੈਂਦੇ ਵੇ, ਕੋਈ ਕੁੜੀਆਂ ਧੋਖਾ ਦੇ ਗਈਆਂ ਜਾ ਕੇ ਆਈਲੈਟਸ ਕਰਾ ਕੇ, ਜਿਹਨਾਂ ਨੂੰ ਪੜ੍ਹਨ ਭੇਜੀਦਾ ਸੀ, ਕੋਈ ਮੁੰਡੇ ਧੋਖਾ ਦੇ ਗਏ ਵੇ। ਸਭ ਤੋਂ ਜ਼ਿਆਦਾ ਕੇਸ ਅੱਜ ਕੱਲ੍ਹ ਕੈਨੇਡਾ 'ਚ ਹੀ ਹੋ ਰਹੇ ਵੇ। ਉੱਤੋਂ ਨੇ PR ਦੇਣੀ ਬੰਦ ਕਰਤੀ ਹੈ। ਹੁਣ ਕਿਸੇ ਨੂੰ ਵੱਡੇ ਘਰ ਨਹੀਂ ਚੰਗੇ ਲੱਗਣੇ। ਵੱਡੇ ਘਰ ਤੇ ਤਦ ਹੀ ਚੰਗੇ ਲੱਗਣਗੇ ਜਿੱਥੇ ਸੈਟਿੰਗ ਹੋਏਗੀ। ਤੇ ਆਹ ਜਿਹੜੇ ਸਟੂਡੈਂਟ ਗਏ ਵੇ, ਉਹਨਾਂ 'ਤੇ ਥੱਲੇ ਰਹਿਣਾ ਪੈਂਦਾ, ਉਹ ਤੇ ਵੱਡੇ ਘਰ ਅਜੇ ਲੈ ਸਕਦੇ ਨਹੀਂ। ਜਦੋਂ ਸੈੱਟ ਹੋਣਗੇ ਫਿਰ ਵੱਡੇ ਘਰ ਲੈਣਗੇ, ਜੋਬ ਮਿਲੇਗੀ, PR ਮਿਲੇਗੀ, ਪੱਕੇ ਹੋਣਗੇ ਜਦੋਂ, ਜਿਹੜੇ ਕਰਜ਼ੇ ਕੁਰਜ਼ੇ ਲਾਹਣਗੇ ਅਤੇ ਫਿਰ ਉਹਨਾਂ ਨੂੰ ਵੱਡੇ ਘਰ ਚੰਗੇ ਲੱਗਣੇ ਨੇ। ਇਸ ਕਰਕੇ ਤੁਸੀਂ ਵੱਡੇ ਘਰ ਦੇ ਲਾਲਚ ਨਾ ਪਿਆ ਕਰੋ, ਰੱਬ ਕੋਲ ਸੁੱਖ ਮੰਗਿਆ ਕਰੋ ਵੀ ਫੈਮਿਲੀ ਸਾਡੀ ਸਹੀ ਰਹੇ, ਸਾਰਾ ਪਰਿਵਾਰ ਇਕੱਠੇ ਬੈਠ ਕੇ ਰਾਤ ਦੀ ਰੋਟੀ ਇਕੱਠੇ ਖਾਈਏ। ਫਿਰ ਤਾਂ ਘਰ ਛੋਟਾ ਹੋਏ ਵੱਡਾ ਹੋਵੇ ਮਜ਼ਾ ਆਉਂਦਾ। ਅਤੇ ਜੇ ਘਰ ਤੁਹਾਡੇ ਕੋਲ ਬਹੁਤ ਵੱਡਾ ਅਤੇ ਨੂੰਹ ਕਿੱਧਰ ਗਈ ਹੈ, ਪੁੱਤਰ ਕਿੱਧਰ ਗਿਆ, ਧੀ ਕਿੱਧਰ ਗਈ ਹੈ, ਉਹੋ ਜਿਹੇ ਵੱਡੇ ਘਰ ਨੂੰ ਕੀ ਕਰੋਗੇ? ਬੜੇ ਲੋਕ ਇੰਡੀਆ ਤੋਂ ਜਿਹੜੇ ਮਾਂ ਪਿਓ ਵੀ ਉਹ ਬੱਚਿਆਂ ਕੋਲ ਆਉਂਦੇ, ਚਲੋ ਜੀ ਉਹਨਾਂ ਕੋਲ ਜਾ ਕੇ 4 ਦਿਨ ਚੰਗੇ ਗੁਜ਼ਾਰਾਂਗੇ। ਕੁਝ ਦੇ ਮਾਂ ਪਿਓ ਨੂੰ ਨਾਲ ਰੱਖ ਲੈਂਦੇ ਵੇ ਅਤੇ ਕਈਆਂ ਨੂੰ ਲਾਇਆ ਹੁੰਦਾ, ਚਲੋ ਜੀ ਖੇਤਾਂ 'ਚ ਜਾ ਕੇ ਕੰਮ ਕਰੋ। ਉਹ ਕਹਿੰਦੇ ਚੰਗੀ ਭਲੀ ਸਰਦਾਰੀ ਛੱਡ ਕੇ ਅਸੀਂ ਆਏ ਹਾਂ ਕੈਨੇਡਾ ਵਿੱਚ ਐਸ਼ ਕਰਨ ਅਤੇ ਤੁਸੀਂ ਸਾਨੂੰ ਫਸਾ ਦਿੱਤਾ ਇੱਥੇ। ਕੋਈ ਬੇਰ ਵੱਢਣ ਡਿਆ ਅਤੇ ਕੋਈ ਰਸਬਰੀ ਵੱਢਣ ਡਿਆ ਅਤੇ ਕੋਈ ਸੰਤਰੇ ਵੱਢਣ ਡਿਆ ਅਤੇ ਕੋਈ ਸੇਬ ਵੱਢਣ ਡਿਆ। ਇਸ ਕਰਕੇ ਦੋਸਤੋ, ਜ਼ਰੂਰੀ ਨਹੀਂ ਵੀ ਵੱਡੇ ਘਰ ਨਾਲ ਹੀ ਤੁਹਾਡਾ ਮਨ ਖੁਸ਼ ਹੋਏਗਾ। ਮਨ ਤਦ ਹੀ ਖੁਸ਼ ਹੋਣਾ ਜੇ ਤੁਹਾਡੇ ਘਰ 'ਚ ਇਤਫਾਕ ਹੈਗਾ, ਤੁਸੀਂ ਪਿਆਰ ਨਾਲ ਰਹਿਣ ਲਈ ਹੋ, ਵੰਡ ਕੇ ਖਾ ਰਹੇ ਹੋ।
ਤੁਸੀਂ ਕੈਨੇਡਾ ਬਾਰੇ ਤਾਂ ਕਹਿੰਦੇ ਵੀ ਉੱਥੇ ਘਰ ਬੜੇ ਵੱਡੇ ਵੇ, ਕਦੀ ਦੋਸਤੋ ਯੂਕੇ ਦੇ ਘਰ ਵੀ ਆ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੇ ਵੱਡੇ ਛੋਟੇ ਘਰ ਕਿੰਨੇ ਕੁ ਹੁੰਦੇ ਵੇ। ਇੱਥੇ ਘਰ ਕੀ, ਨਿਰੀਆਂ ਖੁੱਡਾਂ ਹੈਗੀਆਂ ਜੇ। ਤੁਸੀਂ ਹੈਰਾਨ ਰਹਿ ਜਾਓਗੇ ਵੀ ਇੱਥੇ ਵੀ ਜਨਤਾ ਵਸਦੀ ਪਈ ਹੈ। ਇਸ ਕਰਕੇ ਜਿਹੜੇ ਮੁਲਕ 'ਚ ਰਹਿੰਦੇ, ਉੱਥੇ ਤੁਹਾਨੂੰ ਬਰਦਾਸ਼ਤ ਕਰਨਾ ਹੀ ਪੈਂਦਾ ਹੈ, ਚਾਹੇ ਛੋਟਾ ਚਾਹੇ ਵੱਡਾ। ਇੱਥੇ ਲੱਖਾਂ ਦੇ ਹਿਸਾਬ ਨਾਲ ਜਨਤਾ ਰਹਿ ਰਹੀ ਹੈ ਇੰਗਲੈਂਡ 'ਚ। ਸਭ ਤੋਂ ਪਹਿਲਾਂ ਇੰਗਲੈਂਡ 'ਚ ਆਪਣੇ ਲੋਕਾਂ ਨੇ ਝੰਡੇ ਗੱਡੇ ਸੀ। ਇਸ ਕਰਕੇ ਵੱਡੇ ਛੋਟੇ ਘਰਾਂ ਦਾ ਕੋਈ ਚੱਕਰ ਨਹੀਂ ਹੈਗਾ। ਕਈ ਲੋਕ ਫਲੈਟ 'ਚ ਰਹਿੰਦੇ ਵੇ। ਹੁਣ ਸਪੇਨ 'ਚ ਫਲੈਟ 'ਚ ਰਹਿੰਦੇ ਲੋਕ, ਉੱਥੇ ਘਰ ਹੈਗੇ ਲੋਕਾਂ ਦੇ, ਲੇਕਿਨ ਜ਼ਿਆਦਾ ਫਲੈਟ 'ਚ ਰਹਿੰਦੇ ਵੇ। ਉਹ ਥੋੜ੍ਹਾ ਸਸਤਾ ਪੈਂਦਾ, ਨਾਲੇ ਥੋੜ੍ਹਾ ਪਿਆਰ ਰਹਿੰਦਾ, ਇਕੱਠੀ ਫੈਮਿਲੀ ਹੁੰਦੀ ਹੈ। ਜਿੰਨੇ ਘਰ ਵੱਡੇ, ਉਨੇ ਲੋਕੀ ਜ਼ਿਆਦਾ ਡਿਵਾਈਡ ਹੋ ਜਾਂਦੇ। ਕੋਈ ਉੱਪਰ ਜਾ ਕੇ ਸੁੱਤਾ, ਕੋਈ ਦੂਜੇ ਕਮਰੇ ਰਹਿਣ ਡਿਆ, ਕੋਈ ਤੀਜੇ ਕਮਰੇ ਰਹਿਣ ਡਿਆ। ਇਸ ਕਰਕੇ ਸੁੱਖ ਤਦ ਹੀ ਮਿਲਦਾ ਜੇ ਤੁਹਾਡਾ ਮਨ ਖੁਸ਼ ਤੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਵੀਡੀਓ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।